ਇਹ ਦੂਜਾ ਆ ਗਿਆ ਨਾ ਉਹ ਜਿਹੜਾ ਜਿਹਨੂੰ ਆਪਾਂ ਨਹੀਂ ਕਹਿੰਦੇ
ਚੀਜ਼ਲਰ, ਇਹ ਜਿਹੜਾ ਆਪਾਂ ਜਿਵੇਂ ਕਿ ਸੇਮ ਵਾਲੇ ਵਾਹਣਾਂ ਦੇ ਵਿੱਚ ਪਾਣੀ ਤਹਿ ਤੋੜ ਕਹਿੰਦੇ ਆ, ਤਹਿ ਤੋੜ ਹਨਾ।
ਤਹਿ ਤੋੜ, ਇਹਨੂੰ ਤਹਿ ਤੋੜ ਕਹਿੰਦੇ ਆ। ਹਾਂ, ਇਹ ਤਹਿ ਤੋੜਦਾ।
ਜਿਵੇਂ ਆਪਣੇ ਵਾਹਣਾਂ 'ਚ ਕਿਉਂ ਮੱਖਣ, ਤੈਨੂੰ ਤਾਂ ਚਾਹੀਦਾ ਯਾਰ ਇੱਕ ਲੈ ਕੇ ਜਾਣਾ,
ਨਹੀਂ, ਆਪਾਂ ਤਾਂ ਪਤਾ ਕੀ ਆ, ਜਾਂ ਤਾਂ ਨਹੀਂ ਜਾਂ ਤੋਤੇ ਮਾਰੇ ਹੋਣ ਤੇ ਜਾਂ ਆ ਮਾਰੇ, ਇਹ ਫਿਰ ਐ ਨਾ ਵੀ ਇਹਨੇ ਟਾਈਮ ਬਹੁਤ ਲੱਗਦਾ,
ਸਾਲ ਕੁ ਬਾਅਦ ਖਿੱਚਦਾ ਮੀਟਰ। ਹਾਂ ਨਹੀਂ ਨਹੀਂ, ਇਹ ਜਦੋਂ ਇਹ ਕਣਕ ਵੇਲੇ ਤਾਂ ਇਹੀ ਵਾਰਾ ਖਾਂਦਾ।
ਇਹ ਟਾਈਮ ਬਹੁਤ ਲੱਗਦਾ ਨਾ।
ਕਿਉਂ ਟਾਈਮ ਕਿੰਨਾ ਕੁ ਹੈ?
ਸਿੰਗਲ ਹੈਗਾ, ਸਿੰਗਲ ਆ ਨਾ।
ਤੇ ਇਹ ਕਿਹੜਾ ਨਾਲ ਆ ਭਰਾਵਾ, ਇਹ ਤਾਂ ਕੋਈ 5-5 ਫੁੱਟ ਤੇ ਹਨਾ, ਇਹ ਤਾਂ ਪਾਣੀ ਨਹੀਂ ਖੜਨ ਦੇਣਾ ਇਹਨੇ ਝੋਨੇ ਵੇਲੇ।
ਮੈਂ ਤੇਰੀ ਗੱਲ ਮੰਨਦਾ, ਪਰ ਜਿਹੜੇ ਦੂਜੇ ਚੁੰਝੂ ਆ, ਜਿਹੜੇ ਤੋਤੇ ਆ ਗਏ ਨਾ, ਤੋਤੇ ਜਾਂ ਸੱਬਲਾਂ, ਉਹ ਵੀ ਬਹੁਤ ਦੂਰ ਤੱਕ ਜਾਂਦੇ।
ਕਿਤੇ ਨਾਲ ਨਾਲ ਕਰਕੇ ਮਾਰਦੇ, ਫਿਰ ਝੋਨੇ ਵੇਲੇ ਪਾਣੀ ਨਹੀਂ ਖੜਦਾ। ਉਹ ਯਾਰ ਤੂੰ ਇਹ ਮਾਰ ਕੇ ਦੇਖੀ ਨਾ, ਇੱਕ ਵਾਰ ਉਹਨਾਂ ਨੇ ਮਾਰਿਆ ਸੀਗਾ, ਉਹ ਨਹੀਂ ਆਪਣੇ ਸੱਕਾਂ ਵਾਲੇ ਅੰਗਰੇਜ਼ ਕੇ, ਉਹਨੇ ਜ਼ਮੀਨ ਬਣਾਤੀ ਇਹਨੇ ਗੁਰੂਆ।
ਹਾਂ ਹਾਂ ਹਾਂ, ਅੱਛਾ ਚੱਲ ਦੇਖ ਲਾਂਗੇ ਮਾਰ ਕੇ।
ਹਾਂ, ਉਹਨਾਂ ਨੇ 5 5 5 6 6 ਫੁੱਟ ਤੇ ਮਾਰਿਆ ਇਹ। ਕੀ ਪ੍ਰਾਈਸ ਆ ਵੀਰੇ? 24,000। ਕੀ ਲੈਸ ਕਰੋਗੇ?
ਇਹ ਮੰਨ ਕੇ ਮਿਲ ਗਿਆ ਹੈਗੇ 2000 ਰੁਪਈਆ ਡਿਸਕਾਊਂਟ।
2000 ਯਾਰ ਥੋੜਾ ਨਹੀਂਗਾ ਕੋਈ,
22,000 ਦਾ ਰਹਿ ਗਿਆ।
ਹਾਂਜੀ।
ਥੋੜਾ ਨਹੀਂਗਾ।
ਨਹੀਂ, ਅੱਬਾ ਕੰਪਨੀ ਨੂੰ ਹੀ ਆਉਂਦਾ ਜੀ ਬਸ।
ਇਹਦਾ ਵਜਨ ਕਿੰਨਾ ਹੋਊਗਾ ਤਾਂ ਤੂੰ ਇਹ ਦੱਸ, ਵਜਨ ਸਾਰਾ 1.5 ਕੁਆਂਟਲ।
1.5 ਕੁਆਂਟਲ ਵਜਣਾ ਵੀ 145 ਹੈ ਬਈ, ਆਹ ਲਿਖਿਆ ਹੋਇਆ ਇੱਥੇ, ਆਹ ਨੰਬਰ ਪਲੇਟ ਤੇ ਸਾਰਾ ਕੁਝ ਲਿਖਿਆ ਹੋਇਆ,
145 ਆ ਦੇ, 145 ਰਹਿ ਗਿਆ।
ਅੱਛਾ, ਨੰਬਰ ਪਲੇਟ ਦੇਖੀ ਇੱਕ ਪੰਜ।
ਸਾਰੀ ਡਿਟੇਲ ਹੋਊਗੀ ਇੱਥੇ ਮਾਡਲ ਵਗੈਰਾ।
ਲਓ ਵੀ ਚੋਬਰੋ, ਕਿਸੇ ਨੇ ਲੈਣਾ ਹੋਵੇ ਚੈਸਲਰ ਇੱਕ, ਇਹਦੇ ਯਾਨੀ ਕਿ ਕੋਈ ਡਿਸਕਾਊਂਟ ਕਰਕੇ 22-23 ਹਜ਼ਾਰ ਚ ਪੈ ਜੂ ਤੁਹਾਨੂੰ, ਹੈ ਜੀ। ਉਹ ਵੀ ਮੇਲੇ ਮੇਲੇ ਤੇ। ਕਿਹੜੀ ਜਗ੍ਹਾ ਤੋਂ ਵੀਰੇ ਇਹ?
ਦੋਦੇ ਬ੍ਰਾਂਚ ਆਪਣੀ, ਦੋਦੇ ਇੱਕ ਗਿੱਦੜਬਾਹੇ ਬ੍ਰਾਂਚ ਮਾਲਵਾ ਸਿਟੀ ਦੇ।
ਅੱਛਾ, ਦੋਦੇ ਆ ਭਰਾ। ਠੀਕ,
ਬਾਈ ਦੋ ਕੰਮ ਵੀ ਹੋ ਸਕਦੇ ਆ।
ਨੋਕ ਤਾਂ ਬੜੀ ਧੱਕੜ ਆ ਯਾਰ।
ਜੇ ਜਿੰਦਰੀ ਵਾਲੇ ਜਗਾੜ ਦੇ ਵਿਚਾਲੇ ਫਿੱਟ ਕਰਾਉਣਾ ਹੋਵੇ ਤੇ ਤਵੇ ਲਾ ਦੇ, ਉਦੋਂ ਹੋ ਸਕਦਾ ਹੈ।
ਉਹੀ ਕੰਮ ਦੇਊਗੇ ਇਹ ਵੀ, ਉਵੇਂ ਦੇਊ ਕੰਮ।
ਹੈਂ? ਨਹੀਂ ਨਹੀਂ, ਜੇ ਜਗਾੜ ਜਾਂ ਇਕੱਲਾ ਹੀ ਉਹ ਲੈ ਲਏ, ਐ ਲੈ ਲਏ ਨਾ, ਜਿਹੜਾ ਐਂ ਮੰਨ ਕੇ ਚੱਲ ਜਿਵੇਂ ਹੁਣ ਤੁਸੀਂ ਆ ਜਗਾੜ ਬਣਾਇਆ, ਇਹ ਦੂਜੇ ਆਹ ਦੂਜੀ ਚੀਜ਼ ਬਣਾਈ ਹੋਵੇ ਇੱਥੇ, ਹਨਾ?
ਉਹ ਫਿਟਿੰਗ ਸਿਰ ਤੇ ਜਿਵੇਂ ਕਰ ਲਓਗੇ ਉਵੇਂ, ਉਹ ਵਰਕਸ਼ਾਪ ਵਾਲੇ ਦੇ ਹਿਸਾਬ ਤੇ ਜੇ ਫਿਟਿੰਗ ਹੁੰਦੀ ਹੈ ਤਾਂ ਵੈਸੇ ਤਾਂ ਅਲੱਗ ਅਲੱਗ
ਨਹੀਂ ਇਹ ਵੀ ਵੀਰੇ ਠੀਕ ਆ, ਜਿਵੇਂ ਜਿੰਦਰੀ ਆ ਬੰਦਾ ਇਹ ਵੀ ਪਾ ਕੇ ਕਈ ਵਾਰ ਹਨਾ ਇਹੋ ਜਿਹਾ ਸਿਸਟਮ ਬਣ ਜੇ।
ਹਾਂ, ਤੇ ਉਹ ਦੋ ਕੰਮ ਦੇ ਜੇ।
ਉਹ ਸੈਟਿੰਗ ਨਾ ਕਰਨੇ ਪੈਂਦੇ ਤਾਂ ਇਹ
ਹੋਰ ਵੀਰ ਕੀ ਹਾਲ, ਕਿਹੜਾ ਪਿੰਡ ਬਾਈ?
ਸਮਝ ਗਿਆ ਮੈਂ।